ਸਿੱਖ ਜਗਤ ਦੀ ਸਰਵੋੱਚ ਸੰਸਥਾ ਸ੍ਰੀ ਅਕਾਲ ਤਖਤ ਸਾਹਿਬ ਦੇ ਜੱਥੇਦਾਰ ਜੀ ਵੱਲੋਂ ਤਨਖਾਹਿਆ ਕੀਤਾ ਗਿਆ ਜਿਸ ਤੋਂ ਬਾਅਦ ਉਹ ਨਿਮਾਣੇ ਸਿੱਖ ਵਜੋਂ ਹੱਥ ਜੋੜ ਕੇ ਗਲ ਪੱਲਾ ਪਾ ਕੇ ਸਜਲ ਨੇਤਰਾ ਨਾਲ ਨੰਗੇ ਪੈਰੀ ਝੁੱਕ ਕੇ ਸ੍ਰੀ ਅਕਾਲ ਤਖਤ ਸਾਹਿਬ ਇੱਕ ਸਿੱਖ ਵਜੋਂ ਨਿਮਾਣੇ ਸਿੱਖ ਵਜੋਂ ਪੇਸ਼ ਹੋਏ ਅਤੇ ਪ੍ਰਾਰਥਨਾ ਕੀਤੀ ਕਿ ਜੋ ਮੇਰੀ ਤਨਖਾਹ ਬਣਦੀ ਹੈ ਜੋ ਮੇਰੇ ਗੁਨਾਹ ਤੁਸੀਂ ਕਹੇ ਨੇ ਉਹ ਵੀ ਤੇ ਜੇ ਮੇਰੇ ਨਾਲ ਦਿਆਂ ਦੇ ਵੀ ਗੁਨਾਹ ਨੇ ਉਹ ਵੀ ਸਾਰੇ ਮੇਰੀ ਝੋਲੀ ਚ ਪਾ ਦਿੱਤੇ ਜਾਣ ਮੈਂ ਸੋਚਦਾ ਕਿ ਇਹ ਇੱਕ ਵਾਰੀ ਫਿਰ ਅ ਮਹਾਰਾਜਾ ਰਣਜੀਤ ਸਿੰਘ ਦੇ ਪੇਸ਼ ਹੋਣ ਵਾਲੀ ਵਰਗੀ ਗੱਲ ਹੋਈ ਉਹਨਾਂ ਨੇ ਵੀ ਆਪਣੇ ਰਾਜ ਤਾਜ ਹੁੰਦਿਆਂ ਹੋਇਆਂ ਆਪਣਾ ਕਮਰ ਤੋਂ ਬਸਤਰ ਉਠਾ ਦਿੱਤਾ ਸੀ ਕਿ ਮੇਰੇ ਖਾਲਸਾ ਪੰਥ ਮੈਨੂੰ ਕੋਰੜੇ ਮਾਰੇ ਤੇ ਮੈਂ ਖਾਲਸਾ ਪੰਥ ਦੀ ਕਚਹਿਰੀ ਵਿੱਚ ਹਾਜ਼ਰ ਹਾਂ ਸਦਾਰ ਸੁਖਬੀਰ ਸਿੰਘ ਬਾਦਲ ਦੀ ਜੇ ਸਾਰੀ ਸਥਿਤੀ ਦੇਖੀਏ ਤਾਂ ਪਹਿਲੀ ਗੱਲ ਤਾਂ ਉਹਨਾਂ ਨੂੰ ਕਿਸੇ ਅਹੁਦੇ ਦੀ ਲੋੜ ਹੀ ਨਹੀਂ ਹੈਗੀ। ਪ੍ਰਮਾਤਮਾ ਨੇ ਉਹਨਾਂ ਨੂੰ ਸਾਰਾ ਰੱਜ ਕੇ ਮਾਣ ਸਨਮਾਨ ਕਾਰੋਬਾਰ ਸਭ ਕੁਝ ਦਿੱਤਾ ਹੈ। ਉਹ ਇੱਕ ਨਿਮਾਣੇ ਸਿੱਖ ਉਹਨਾਂ ਦੇ ਅੰਦਰ ਇੱਕ ਲਾਲਸਾ ਹੈਗੀ ਹੈ ਗੁਰੂ ਪੰਥ ਦੀ ਤੇ ਪੰਜਾਬ ਦੀ ਜਨਤਾ ਦੀ ਸੇਵਾ ਕਰਨ ਦੀ। ਜਿਸ ਕਰਕੇ ਉਹ ਹਰ ਚੁੱਕਣ ਨੂੰ ਹਰ ਜਗ੍ਹਾ ਚੁੱਕਣ ਨੂੰ ਤਿਆਰ ਹੋ ਗਏ। ਉਹਨਾਂ ਨੇ ਚੁੱਕ ਕੇ ਅਸਰੀ ਅਕਾਲ ਤੱਕ ਸਾਹਿਬ ਜੀ ਦੇ ਸਾਹਮਣੇ ਝੁਕਣ ਨਾਲ ਸਨਮਾਨ ਹੀ ਬਣਦਾ ਕਦੀ ਅਪਮਾਨ ਨਹੀਂ ਬਣਦਾ ਫਿਰ ਜੇ ਦੇਖਿਆ ਜਾਏ ਤਾਂ ਸਾਡੇ ਸਤਕਾਰਯੋਗ ਸਿੰਘ ਸਾਹਿਬਾਨ ਜੀ ਨੇ ਉਹਨਾਂ ਨੂੰ ਤਨਖਾਹ ਨਹੀਂ ਲਈ ਔਰ ਹੁਣ ਮੇਰਾ ਖਿਆਲ ਮੋਰ ਦੈਨ 2 ਐਂਡ ਹਾਫ ਮੰਥ ਗੁਜ਼ਰ ਚੁਕੇ ਨੇ ਢਾਈ ਮਹੀਨੇ ਤੇ ਅਜੇ ਤੱਕ ਵੀ ਉਹਨਾਂ ਨੂੰ ਕੋਈ ਤਨਖਾਹ ਨਹੀਂ ਲਈ ਗਈ ਨਾ ਬੁਲਾਇਆ ਗਿਆ ਬਹੁਤ ਸਮਾਂ ਲੇਟ ਹੋ ਰਿਹਾ ਉਹਨਾਂ ਤਰ੍ਹਾਂ ਨਾਂ ਲੱਗਣ ਕਰਕੇ ਜਿਹੜਾ ਭਾਰਾ ਵੱਡਾ ਨੁਕਸਾਨ ਹੋਇਆ ਉਹ ਚਾਰ ਜਿਹੜੀਆਂ ਉਪ ਵਿਧਾਨ ਸਭਾ ਦੀਆਂ ਚੋਣਾਂ ਸਨ ਉਹਨਾਂ 'ਚ ਸ਼ਰਮਣੀ ਅਕਾਲੀ ਦਲ ਦੇ ਕੈਂਡੀਡੇਟ ਨਹੀਂ ਖੜੇ ਹੋਏ ਵੀ ਸਾਡਾ ਪ੍ਰਧਾਨ ਹੀ ਅਗਰ ਤਨਖਾਹੀ ਆਇਆ ਤੇ ਅਸੀਂ ਕਿਵੇਂ ਪ੍ਰਧਾਨਗੀ ਵਿੱਚ ਸ਼ਾਮਲ ਹੋਈਏ ਉਸ ਤੋਂ ਬਾਅਦ ਉਹਨਾਂ ਨੇ ਆਪਣਾ ਅਸਤੀਫਾ ਵੀ ਦੇ ਦਿੱਤਾ ਵੀ ਚਲੋ ਜੇ ਚਾਹੁੰਦੇ ਨੇ ਤੇ ਮੈਂ ਅਸਤੀਫਾ ਵੀ ਦੇ ਦੇਣਾ ਆਪਣਾ ਤਿਆਗ ਦਿਖਾਇਆ ਉਸ ਵਿਅਕਤੀ ਦਾ ਤਿਆਗ ਹੈਗਾ ਅੱਜ ਇੱਕ ਮੁਹੱਲੇ ਦੀ ਪ੍ਰਧਾਨਗੀ ਤੋਂ ਵੀ ਬੰਦਾ ਅਸਤੀਫਾ ਦੇਣ ਲਈ ਤਿਆਰ ਨਹੀਂ ਹੁੰਦਾ ਉਹ ਸਾਰੇ ਪੰਜਾਬ ਦੀ ਪਾਰਟੀ ਨਹੀਂ ਹੈ ਸ਼੍ਰੋਮਣੀ ਅਕਾਲੀ ਦਲ ਬਾਦਲ ਬਲਕਿ ਸਾਰੇ ਸੰਸਾਰ ਵਿੱਚ ਵੱਸਦੇ ਸਿੱਖਾਂ ਦੀ ਦਿਲੋਂ ਪਰਨਾਈ ਹੋਈ ਰਾਜਨੀਤਿਕ ਪਾਰਟੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਖੜਗ ਪੂਜਾ ਹੈ ਸ਼੍ਰੋਮਣੀ ਅਕਾਲੀ ਦਲ ਬਾਦਲ ਕਿਉਂਕਿ ਸ਼੍ਰੋਮਣੀ ਕਮੇਟੀ ਤੋਂ ਹੀ ਇਹ ਪਾਰਟੀ ਨਿਕਲੀ ਹੈ ਇਹ ਪਾਰਟੀ ਕਿਸੇ ਰਾਜਨੀਤਿਕ ਅੰਦੋਲਨ ਤੋਂ ਇਹਾਂ ਕਿਸੇ ਰਾਜਨੀਤਕ ਗੱਠਬੰਧਨ ਚੋਂ ਜਾਂ ਕਿਸੇ ਰਾਜਨੀਤਕ پارٹی ਚੋਂ ਨਹੀਂ ਨਿਕਲੀ ਇਹ ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨੇ ਇਹਨੂੰ ਜਨਮ ਦਿੱਤਾ ਜਿਹੜੀ ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਨੇ ਹਜ਼ਾਰਾਂ ਹੀ ਕੁਰਬਾਨੀਆਂ ਦੇ ਕੇ ਸੀਸ ਦੇ ਕੇ ਔਰ ਸ਼ਹੀਦੀਆਂ ਦੇ ਕੇ ਹੋਂਦ ਵਿੱਚ ਲਿਆਂਦੀ ਥੋੜਾ ਜਿਆਦਾ ਸਖਤ ਫੈਸਲੇ ਕਰਨ ਦੀ ਲੋੜ ਹੈ ਜੇ ਇਸ ਦੀ ਗਹਿਰਾਈ ਚ ਜਾ ਕੇ ਖਾਲਸਾ ਪੰਥ ਦੇਖੇਗਾ ਤੇ ਤੁਹਾਨੂੰ ਸਭ ਤੋਂ ਵੱਡਾ ਨਜ਼ਰ ਆਵੇਗਾ ਕਿ ਪੰਥ ਨੂੰ ਕਮਜ਼ੋਰ ਕਰਨ ਵਿੱਚ ਸ੍ਰੀਮਾਨ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਦਾ ਹੱਥ ਹੈਗਾ ਇਸ ਨੂੰ ਤੁਸੀਂ ਇਹ ਨਾ ਸਮਝਣਾ ਕਿ ਮੈਂ ਇਲਜ਼ਾਮ ਲਾ ਰਿਹਾ ਮੈਂ ਇਲਜ਼ਾਮ ਲਾ ਵੀ ਨਹੀਂ ਰਿਹਾ ਤੁਸੀਂ ਇਸ ਦੀ ਪਾਰਟੀ ਪੱਧਰ ਤੇ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਆਪਣੇ ਪੱਧਰ ਤੇ ਐਗਜ਼ੀਕਟਿਵ ਕਮੇਟੀ ਆਪਣੇ ਪੱਧਰ ਤੇ ਸਿੱਖ ਸੰਸਥਾਵਾਂ ਆਪਣੇ ਪੱਧਰ ਤੇ ਜਾਂਚ ਕਰਾ ਲੈਣ ਤੁਸੀਂ ਦੇਖੋ ਵੀ ਇਸ ਸਮੇਂ ਦੌਰਾਨ ਮੇਰਾ ਖਿਆਲ ਹੈ 23 ਤੱਕ ਉਹ ਜਸਦਾ ਰਹਿਣ ਉਹਨਾਂ ਨੇ ਪੰਥ ਨੂੰ ਕਿ ਉਹਨਾਂ ਦੀ ਦੇਣ ਹੈਗੀ ਹੈ ਪੰਥ ਵਾਸਤੇ ਸ਼੍ਰੀਮਾਨ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਕਿਹੜਾ ਕੰਮ ਕੀਤਾ ਜੇ ਦੇਖੀਏ ਤਾਂ ਜਿਹੜੇ ਸਰੂਪ ਗਾਇਬ ਹੋਏ ਸਨ ਉਹਨਾਂ ਬਾਰੇ ਵੀ ਕਮੇਟੀ ਬਣਾ ਦਿੱਤੀ ਉਹਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਇਹ 16 ਅਧਿਕਾਰੀਆਂ ਨੂੰ ਸਰਦਾਰ ਮਨਜੀਤ ਸਿੰਘ ਸਮੇਤ ਉਹਨਾਂ ਨੇ ਸਸਪੈਂਡ ਕਰਵਾ ਦਿੱਤਾ ਜਾਂ ਨੌਕਰੀ ਚ ਕਢਵਾ ਦਿੱਤਾ ਫਿਰ ਉਸ ਤੋਂ ਬਾਅਦ ਦੇਖੀਏ ਤਾਂ ਜਿਹੜੀਆਂ ਵੱਡੀਆਂ ਸ਼ਖਸੀਅਤਾਂ ਨੇ ਉਹ ਸ੍ਰੀਮਾਨ ਸ੍ਰੀਮਾਨ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਬਰਦਾਸ਼ਤ ਨਹੀਂ ਹੁੰਦੀਆਂ ਭਾਵੇਂ ਉਹ ਕਿਸੇ ਖੇਤਰ ਵਿੱਚ ਹੋਣ ਉਦੇ ਮਿਸਾਲ ਦੇ ਤੌਰ ਤੇ ਮੈਂ ਕਹਿ ਸਕਦਾ ਡਾਕਟਰ ਰੂਪ ਸਿੰਘ ਇੱਕ ਬਹੁਤ ਵੱਡੀ ਪੰਥਕ ਸ਼ਖਸੀਅਤ ਇੱਕ ਬਹੁਤ ਵੱਡੇ ਲੇਖਕ ਇੱਕ ਬਹੁਤ ਵੱਡੇ ਸੰਪਾਦਕ ਉਹਨਾਂ ਨੂੰ ਬਦਨਾਮ ਕਰਕੇ ਤੇ ਉਹਨਾਂ ਨੂੰ ਪਾਸੇ ਕਰਨ ਵਾਲੇ ਕਿਉਂਕਿ ਇਹਨਾਂ ਨੂੰ ਲੱਗਿਆ ਵੇ ਜੱਥੇਦਾਰ ਤਾਂ ਮੈਂ ਹੀ ਆ ਤੇ ਮੈਂ ਹੀ ਵਿਦਵਾਨ ਆ ਕੌਮ 'ਚ ਹੋਰ ਕੋਈ ਕਿਵੇਂ ਹੋ ਜਾਏ ਮੇਰੇ ਰਹਿੰਦੇ ਆ ਉਹਨੂੰ ਪਾਸੇ ਕਰਵਾ ਦਿੱਤਾ ਉਸ ਤੋਂ ਬਾਅਦ ਇਨਾ ਨੇ ਅੱਜ ਹੁਣ ਬੋਲੇ ਸardar ਵਿਰਸਾ ਸਿੰਘ ਵਲਟੋਆ ਉਹਨਾਂ ਨੂੰ ਸ਼੍ਰੀਮਾਨ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਪਾਸੇ ਕਰਵਾਤਾ ਔਰ ਇਸ ਤਰ੍ਹਾਂ ਹੋਰ ਵੀ ਤੁਹਾਨੂੰ ਪਾਈ ਮਨਜੀਤ ਸਿੰਘ ਹੋਰ ਵੀ ਬੜੇ ਮਿਲ ਜਾਣਗੇ ਉਦੋਂ ਜਿਹੜੇ ਅਜਨਾਲੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਲੈ ਕੇ ਜਿਹੜੇ ਗਏ ਸਨ ਠਾਣੇ ਵਿੱਚ ਉਹਨਾਂ ਦੇ ਖਿਲਾਫ ਜਾਂਚ ਕਮੇਟੀ ਬਣਾਈ ਉਹਦੀ ਰਿਪੋਰਟ ਵੀ ਆ ਗਈ ਉਹਦੇ ਬਾਰੇ ਵੀ ਸਿੰਘ ਸਾਹਿਬ ਜੀ ਨੇ ਕੁਝ ਨਹੀਂ ਕੀਤਾ ਉਦੀ ਰਿਪੋਰਟ ਆ ਜਾਣ ਦੇ ਬਾਅਦ ਹੀ ਕੋਈ ਐਕਸ਼ਨ ਲੈ ਲੈਂਦੇ ਇਹਦਾ ਮਤਲਬ ਕਿਤੇ ਨਾ ਕਿਤੇ ਪੰਥ ਨੂੰ ਕਮਜ਼ੋਰ ਕਰਨ ਵਿੱਚ ਇਹ ਖਾਲਸਾ ਪੰਥ ਦੀ ਕਚਹਿਰੀ 'ਚ ਮੈਂ ਬੇਨਤੀ ਕਰ ਰਿਹਾ ਕਿ ਮੈਂ ਇਹ ਨਹੀਂ ਕਹਿ ਰਿਹਾ ਕਿ ਮੈਂ ਜੋ ਕਹਿ ਰਿਹਾ ਪੂਰਾ ਹੀ ਹੈ ਹੋ ਸਕਦਾ ਮੈਂ ਗਲਤ ਹੋਵਾਂ ਪਰ ਤੁਸੀਂ ਇਸ ਤੇ ਜਾਂਚ ਕਰੋ ਕਿ ਜਦੋਂ ਤੋਂ ਸ਼੍ਰੀਮਾਨ ਸਿੰਘ ਸਾਹਿਬ ਜਥੇਦਾਰੀ ਤੇ ਆਏ ਨੇ ਸ਼੍ਰੀਮਾਨ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਪਹਿਲਾਂ ਤਾਂ ਕੱਲ ਤਾਂ ਇਹ ਕੱਲ ਤੱਕ ਤਾਂ ਯਤਿਮ ਸੀ ਕਹਿੰਦੇ ਸੀ ਮੈਂ ਯਤਿਮ ਆ ਮੈਨੂੰ ਸ਼ਰਮਣੇ ਕਮੇਟੀ ਨੇ ਪਾਲਿਆ ਮੈਨੂੰ ਪੜਾਇਆ ਮੇਰਾ ਘਰ ਨਹੀਂ ਕਿਤੇ ਮੈਨੂੰ ਖੁਦ ਵੀ ਇਹਨਾਂ ਨੇ ਕਿਹਾ ਵੀ ਮੇਰਾ ਘਰ ਨਹੀਂ ਕਿਤੇ ਤੇ ਅੱਜ ਸ਼੍ਰੀਮਾਨ ਸਿੰਘ ਸਾਹਿਬ ਜੀ ਬਠੰਡੇ ਵਿੱਚ ਤੁਹਾਡੀਆਂ ਕਰੋੜਾਂ ਦੀਆਂ ਕੋਠੀਆਂ ਨੇ ਉਹ ਤੁਹਾਨੂੰ ਕਿੱਥੋਂ ਮਿਲੀਆਂ ਉਹ ਤੁਸੀਂ ਕਿੱਥੋਂ ਲਿਆਂਦੀਆਂ ਨੇ ਪੰਥ ਨੂੰ ਜਾਂ ਸਬੰਧਤ ਧਿਰਾਂ ਨੂੰ ਦੀ ਜਾਂਚ ਕਰਾਉਣੀ ਚਾਹੀਦੀ ਵੀ ਇੰਡੀਆਂ ਵੱਡੀਆਂ ਪ੍ਰਾਪਰਟੀਆਂ ਇਹਨੇ ਥੋੜੇ ਸਮੇਂ ਵਿੱਚ ਕਿਵੇਂ ਵਧਦੀਆਂ ਨੇ